ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਕੱਲ ਜਿਹੜੀ ਘਟਨਾ ਵਾਪਰੀ ਹੈ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ, ਜਿੱਥੇ ਪੰਜ ਮੈਂਬਰੀ ਕਮੇਟੀ ਦੇ ਦੋ ਮੈਂਬਰਾਂ ਨੇ, ਸੰਤਾ ਸਿੰਘ ਉਮੈਦਪੁਰੀ ਅਤੇ ਇਕਬਾਲ ਸਿੰਘ ਝੁੰਦਾ ਨੇ ਮੀਟਿੰਗ ਕਰਨੀ ਸੀ ਅਤੇ ਉੱਥੇ ਮੀਟਿੰਗ ਹਾਲ ਦੇ ਬਾਹਰ ਤਾਲਾ ਲਗਾ ਦਿੱਤਾ ਗਿਆ ਅਤੇ ਉਸ ਦੇ ਬਾਹਰ ਜੋ ਹੈ ਟਰੈਕਟਰ ਖੜਾ ਕਰ ਦਿੱਤਾ ਗਿਆ। ਸੋ ਇਸ ਘਟਨਾ ਦਾ ਕੁੱਲ ਦੁਨੀਆ ਦੇ ਵਿੱਚ ਬੜਾ ਹੀ ਬੁਰਾ ਮਨਾਇਆ ਜਾ ਰਿਹਾ ਹੈ ਕਿ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕ ਨੇ ਜਿਹੜੇ, ਕੀ ਹੁਣ ਇਸ ਤਰ੍ਹਾਂ ਵੀ ਕਰ ਸਕਦੇ ਨੇ ਜਾਂ ਅੱਗੋਂ ਵੀ ਇਸ ਤਰ੍ਹਾਂ ਕਰਨਗੇ? ਕਈ ਤਰ੍ਹਾਂ ਦੇ ਸਵਾਲ ਇਸ ਉੱਪਰ ਜ਼ਰੂਰ ਖੜੇ ਹੋ ਰਹੇ ਨੇ। ਕੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਇੱਕ ਤਰ੍ਹਾਂ ਦੀ ਉਲੰਘਣਾ ਦੇ ਤੌਰ ਤੇ ਨਹੀਂ ਦੇਖਿਆ ਜਾ ਸਕਦਾ? ਕਿਉਂਕਿ ਜਦੋਂ ਹੁਕਮਨਾਮੇ ਮੁਤਾਬਿਕ ਪੰਜ ਮੈਂਬਰੀ ਕਮੇਟੀ ਨੂੰ ਆਪਣਾ ਕਾਰਜ ਪੂਰਾ ਕਰਨ ਲਈ ਕਿਹਾ ਗਿਆ ਹੈ, ਤਾਂ ਅਜਿਹਾ ਕਰਨਾ ਬਹੁਤ ਵੱਡਾ ਸਵਾਲ ਜ਼ਰੂਰ ਖੜਾ ਕਰ ਰਿਹਾ ਹੈ। ਸੋ ਵੱਖ-ਵੱਖ ਪਹਿਲੂਆਂ ਦੇ ਨਾਲ ਇਸ ਘਟਨਾ ਦਾ ਵਿਸ਼ਲੇਸ਼ਣ ਤੁਸੀਂ ਜ਼ਰੂਰ ਕਰੋ।
ਦੇਖੋ, ਜਿਹੜਾ ਘਟਨਾਕ੍ਰਮ ਕੱਲ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਵਾਪਰਿਆ, ਉਹ ਸੱਚਮੁੱਚ ਬਹੁਤ ਹੈਰਾਨ ਕਰਨ ਵਾਲਾ ਹੈ। ਆਮ ਤੌਰ ਤੇ ਇਸ ਤਰ੍ਹਾਂ ਦਾ ਵਰਤਾਰਾ ਬਹੁਤ ਘੱਟ ਵੇਖਣ ਸੁਣਨ ਨੂੰ ਮਿਲਦਾ ਹੈ ਔਰ ਬਿਲਕੁਲ ਤੁਹਾਡਾ ਸਵਾਲ ਵੀ ਬਹੁਤ ਮਹੱਤਵਪੂਰਨ ਹੈ। ਔਰ ਦੁਨੀਆ ਭਰ ਦੇ ਵਿੱਚੋਂ ਕੱਲ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਇਸੇ ਵਿਸ਼ੇ ਤੇ ਗੱਲ ਕੀਤੀ ਸੀ, ਸੰਦੀਪ ਸਿੰਘ ਖਰਲ ਹੋਣੀ ਜਦੋਂ ਮੇਰੇ ਨਾਲ ਸੀ। ਦੁਨੀਆ ਭਰ ਦੇ ਵਿੱਚ ਲੋਕਾਂ ਨੇ ਇਸ ਗੱਲ ਦਾ ਬੁਰਾ ਮਨਾਇਆ। ਦੇਖੋ, ਉਂਝ ਠੀਕ ਹੈ ਤੁਸੀਂ ਮੀਟਿੰਗ ਹਾਲ ਨੂੰ ਤਾਲੇ ਲਾਤੇ, ਪਰ ਲੋਕਾਂ ਦੇ ਦਿਲਾਂ ਨੂੰ ਤਾਲੇ ਨਹੀਂ ਲੱਗ ਸਕਦੇ। ਪੰਜ ਮੈਂਬਰੀ ਕਮੇਟੀ ਦੇ ਪ੍ਰਤੀ, ਸੱਤ ਮੈਂਬਰੀ ਕਮੇਟੀ ਦੇ ਪ੍ਰਤੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਪ੍ਰਤੀ ਲੋਕ ਦਿਲੋਂ ਸਤਿਕਾਰ ਕਰਦੇ ਨੇ, ਲੋਕਾਂ ਦਾ ਦਿਲੋਂ ਜੁੜਾਅ ਹੈ। ਔਰ ਜਿਸ ਤਰ੍ਹਾਂ ਨਾਲ ਪ੍ਰਬੰਧਕਾਂ ਵੱਲੋਂ ਮੀਟਿੰਗ ਹਾਲ ਦੇ ਬਾਹਰ ਤਾਲਾ ਲਾ ਕੇ ਟਰੈਕਟਰ ਖੜਾ ਕਰ ਦਿੱਤਾ ਗਿਆ, ਜਿਵੇਂ ਹੀ ਇਹ ਖਬਰ ਕੱਲ ਦੁਪਹਿਰ ਨੂੰ ਫੈਲੀ, ਕਿਉਂਕਿ ਕੱਲ ਦੁਪਹਿਰ ਤੋਂ ਪਹਿਲਾਂ ਇਹ ਮੀਟਿੰਗ ਸੀ ਫਤਿਹਗੜ੍ਹ ਸਾਹਿਬ ਦੇ ਵਿੱਚ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ, ਇਕਬਾਲ ਸਿੰਘ ਝੁੰਦਾ ਉਹਨਾਂ ਨੇ ਉੱਥੇ ਪਹੁੰਚਣਾ ਸੀ, ਸੰਤਾ ਸਿੰਘ ਉਮੈਦਪੁਰੀ ਉਹਨਾਂ ਨੇ ਉੱਥੇ ਪਹੁੰਚਣਾ ਸੀ ਔਰ ਕਈ ਹਲਕਿਆਂ ਦੇ Akali Dal ਦੇ ਲੀਡਰਸ਼ਿਪ ਨੇ ਉੱਥੇ ਪਹੁੰਚਣਾ ਸੀ। ਬਹੁਤ ਸਾਰੇ ਵਲੰਟਰ ਵਲੰਟੀਅਰ ਵਰਕਰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਿੱਖ ਭਾਈਚਾਰੇ ਦੇ ਲੋਕ, ਉਹਨਾਂ ਨੇ ਪਹੁੰਚਣਾ ਸੀ, ਕਿਉਂਕਿ ਜਿਹੜੀ ਭਰਤੀ ਚੱਲ ਰਹੀ ਹੈ ਪੰਜ ਮੈਂਬਰੀ ਕਮੇਟੀ ਵੱਲੋਂ, ਉਹਦੇ ਸਬੰਧ ਦੇ ਵਿੱਚ ਰੂਪ ਰੇਖਾਵਾਂ ਬਣ ਰਹੀਆਂ ਨੇ ਔਰ ਭਰਤੀ ਦੀਆਂ ਕਾਪੀਆਂ ਥਾਂ-ਥਾਂ ਤੇ ਵੰਡੀਆਂ ਜਾ ਰਹੀਆਂ ਨੇ। ਕਿਉਂਕਿ ਅੱਜ ਕੱਲ ਕਣਕ ਦੀ ਵਾਢੀ ਦਾ ਸੀਜ਼ਨ ਹੈ, ਇਸ ਕਰਕੇ ਛੋਟੀਆਂ-ਛੋਟੀਆਂ ਮੀਟਿੰਗਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਤਾਂ ਕਿ ਵੱਡੇ ਪੱਧਰ ਤੇ ਹਲਕੇ ਦੇ ਵਿੱਚ ਜਦੋਂ ਭਰਤੀ ਮੀਟਿੰਗ ਹੁੰਦੀ ਹੈ ਤੇ ਬਹੁਤ ਵੱਡੀ ਗਿਣਤੀ 'ਚ ਉੱਥੇ ਲੋਕ ਆਉਂਦੇ ਨੇ। ਸੋ ਕਿਤੇ ਨਾ ਕਿਤੇ ਜਿਹੜਾ ਕਣਕ ਦੀ ਕਟਾਈ ਦਾ ਜਿਹੜਾ ਕੰਮ ਚੱਲ ਰਿਹਾ, ਉਹਦੇ ਵਿੱਚ ਰੁਕਾਵਟ ਨਾ ਆਵੇ। ਹਾਲਾਂਕਿ ਜਿੱਦਾਂ ਹੀ ਅਪ੍ਰੈਲ ਖਤਮ ਹੋਣਾ ਹੈ, ਮਈ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਹੀ ਇੱਕ ਵਾਰ ਮੁੜ ਤੋਂ ਪੂਰੇ punjab ਦੇ ਵੱਡੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਵੱਡੇ ਪ੍ਰੋਗਰਾਮ ਨੇ ਭਰਤੀ ਦੇ, ਉਹ ਹੋਣੇ ਨੇ। ਹਾਲ ਦੇ ਦਿਨਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਵੀ ਭਰਤੀ ਹੋ ਰਹੀ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਾਪੀਆਂ ਜਾ ਰਹੀਆਂ ਨੇ, ਮਿਸ ਕਾਲਾਂ ਲੋਕਾਂ ਦੀਆਂ ਲਗਾਤਾਰ ਆ ਰਹੀਆਂ ਨੇ akali dal ਦੇ ਦਿੱਤੇ ਹੋਏ ਨੰਬਰਾਂ ਦੇ ਉੱਤੇ, ਔਰ ਭਰਤੀ ਦੀਆਂ ਕਾਪੀਆਂ ਜਾ ਰਹੀਆਂ ਨੇ। ਮੈਨੂੰ ਇਹ ਲੱਗਦਾ ਕਿ ਮਈ ਦੇ ਪਹਿਲੇ ਹਫਤੇ ਜਾਂ ਅਠਾਰਾਂ ਮਈ ਨੂੰ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਹੈ, ਉਹਨੇ ਨਵੇਂ ਅੰਕੜੇ ਵੀ ਜਾਰੀ ਕਰ ਦੇਣੇ ਨੇ ਕਿ ਹੁਣ ਤੱਕ ਕਿੰਨੀਆਂ ਭਰਤੀ ਕਾਪੀਆਂ ਜਾ ਚੁੱਕੀਆਂ ਨੇ, ਭਰਤੀਆਂ ਕਿੰਨੇ ਲੱਖ ਜਾ ਚੁੱਕੀਆਂ ਨੇ ਤੇ ਕਿੰਨੇ ਲੱਖ ਵਾਪਸ ਆ ਚੁੱਕੀਆਂ ਨੇ। ਪਰ ਮੈਂ ਤੁਹਾਡੇ ਮੂਲ ਸਵਾਲ ਤੇ ਵਾਪਸ ਮੁੜਦਾ, ਪੂਰੀ ਦੁਨੀਆ 'ਚ ਕਿਸੇ ਨੇ ਇਹ ਨਹੀਂ ਸੋਚਿਆ ਹੋਣਾ ਕਿ ਇਸ ਤਰੀਕੇ ਦੇ ਨਾਲ shiromani akali dal ਦੀ ਇੱਕ ਧਿਰ ਨਾਲ ਸੰਬੰਧਿਤ ਜਿਹੜੇ ਪ੍ਰਬੰਧਕ ਨੇ, ਉਹ ਦੂਸਰੀ ਧਿਰ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹਦੀ ਭਰਤੀ ਦੇ ਸਬੰਧ 'ਚ ਮੀਟਿੰਗ ਕਰ ਰਹੇ ਨੇ ਔਰ ਇਸ ਤਰ੍ਹਾਂ ਦੇ ਦਾਅਵੇ ਕੀਤੇ ਗਏ। ਕੱਲ ਕਰਨੈਲ ਸਿੰਘ ਪੰਜੌਲੀ ਉੱਥੇ ਸੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸੀ, ਇਹ ਸਾਰਿਆਂ ਨੇ ਇਹ ਕਿਹਾ ਕਿ ਪੰਜ ਮੈਂਬਰੀ ਕਮੇਟੀ ਵੱਲੋਂ ਬਕਾਇਦਾ ਜਿਹੜਾ ਮੀਟਿੰਗ ਹਾਲ ਸੀ ਉਹਦੀ ਭੇਟਾ ਵੀ ਜਮ੍ਹਾਂ ਕਰਾਈ ਗਈ ਸੀ। ਸੋ ਜਦੋਂ ਉਹਦੇ ਲਈ ਮਾਇਆ ਜਮ੍ਹਾਂ ਕਰਾਈ ਗਈ ਹੋਵੇ ਔਰ ਅਚਾਨਕ ਤਾਲਾ ਲੱਗਿਆ ਹੋਵੇ, ਬਾਹਰ ਟਰੈਕਟਰ ਖੜਾ ਹੋਵੇ, ਇਹਦਾ ਪ੍ਰਭਾਵ ਕੀ ਜਾਂਦਾ ਹੈ? ਔਰ ਮੈਨੂੰ ਯਾਦ ਆਉਂਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani kuldeep singh gargaj. ਪੱਚੀ ਅਪ੍ਰੈਲ ਨੂੰ ਪ੍ਰਕਾਸ਼ ਸਿੰਘ badal ਦੀ ਦੂਸਰੀ ਬਰਸੀ ਸੀ ਔਰ ਦੂਸਰੀ ਬਰਸੀ ਮੌਕੇ ਪ੍ਰਕਾਸ਼ ਸਿੰਘ badal ਦੀ ਜਥੇਦਾਰ kuldeep singh gargaj ਨੇ ਦੋ ਤਿੰਨ ਵੱਡੀਆਂ ਗੱਲਾਂ ਕੀਤੀਆਂ ਸੀ। ਇੱਕ ਤਾਂ sukhbir singh badal ਦੀ ਦਿੱਖ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਕਿ sukhbir singh badal ਦੀ ਤਰ੍ਹਾਂ ਨੌਜਵਾਨ ਅੱਗੇ ਵਧਣ। sukhbir singh badal ਦੀ ਤਾਰੀਫ ਕੀਤੀ ਸੀ ਉਹਨਾਂ ਨੇ। ਤਾਰੀਫ ਉਹਨਾਂ ਨੇ ਬੀਬੀ ਹਰਸਿਮਰਤ ਕੌਰ badal ਦੀ ਵੀ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਮੈਂ ਵੀ ਮਾਝੇ ਤੋਂ ਆਉਣਾ, ਬੀਬੀ ਹਰਸਿਮਰਤ ਕੌਰ badal ਵੀ ਮਾਝੇ ਤੋਂ ਨੇ, ਮੇਰੇ ਭੈਣ ਲੱਗਦੇ ਨੇ। ਔਰ ਪਾਰਲੀਮੈਂਟ 'ਚ ਇਹਨਾਂ ਨੇ ਧਾਰਾ ਪੱਚੀ ਦੇ ਮੁੱਦੇ ਤੇ ਪਾਰਲੀਮੈਂਟ 'ਚ ਜਿਹੜੀ ਗੱਲ ਕੀਤੀ ਉਹਦੀ ਹਮਾਇਤ ਕਰਦੇ ਹਾਂ ਤੇ ਉਹਦੀ ਲੜਾਈ ਲੜਨ ਦੀ ਲੋੜ ਹੈ, ਉਹ ਉਹਨਾਂ ਨੇ ਤਾਰੀਫ ਕੀਤੀ। ਪਰ giani kuldeep singh gargaj ਨੇ ਇਹ ਵੀ ਕਿਹਾ ਸੀ ਕਿ ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਟੁੱਟਦੀ ਹੈ ਜਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕਮਜ਼ੋਰ ਹੁੰਦੀ ਹੈ ਤੇ ਇਹਦੇ ਨਾਲ ਸਿੱਖ ਖਿੰਡ ਜਾਣਗੇ, ਇਹ ਬਹੁਤ ਵੱਡਾ ਘਾਟਾ ਹੋਊਗਾ। ਤੇ ਜਿਹੜਾ ਕੱਲ ਮੀਟਿੰਗ ਹਾਲ ਨੂੰ ਤਾਲਾ ਲੱਗਿਆ, ਉਹ ਪ੍ਰਬੰਧ ਕਿਹਦੇ ਕੋਲੇ ਹੈ? ਉਹ ਪ੍ਰਬੰਧ ਵੀ ਕਿਤੇ ਨਾ ਕਿਤੇ ਕਹਿੰਦੇ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਹੀ ਜੁੜੇ ਹੋਏ ਨੇ ਪ੍ਰਬੰਧ। ਤੇ ਜੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦੇ ਬਾਰੇ ਜਥੇਦਾਰ giani kuldeep singh gargaj ਚਿੰਤਤ ਨੇ ਕਿ ਸਾਜ਼ਿਸ਼ਾਂ ਹੋ ਰਹੀਆਂ ਨੇ, ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀਆਂ ਇਲਜ਼ਾਮ sukhbir badal ਵੀ ਦਿੱਲੀ ਤੱਕ ਲਾਉਂਦੇ ਨੇ ਕਿ ਦਿੱਲੀ ਨੇ ਤਖਤ ਸਾਹਿਬਾਨਾਂ ਤੇ ਸੈਂਟਰ ਨੇ ਕਬਜ਼ੇ ਕਰ ਲਏ ਸੀ, ਅਸੀਂ ਕਬਜ਼ਾ ਛਡਾਇਆ। ਤੇ ਇਹ ਗੱਲ ਨਾ sukhbir badal ਨੂੰ ਨਜ਼ਰ ਆਈ ਹਜੇ ਤੱਕ ਔਰ ਨਾ giani kuldeep singh gargaj ਨੇ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਜਾਂ ਸੂਮੋਟੋ ਲਿਆ। ਖੁਦ ਧਿਆਨ ਲੈਂਦੇ giani kuldeep singh gargaj ਤੇ ਇਹਦੇ ਤੇ ਉਹ ਕੋਈ ਗੱਲ ਕਰ ਸਕਦੇ ਸੀ, ਉਹਨਾਂ ਦਾ ਅਧਿਕਾਰ ਖੇਤਰ ਹੈ। ਪਰ ਸਵਾਲ ਇਹ ਹੈ ਨਾ ਕਿ ਪ੍ਰਕਾਸ਼ ਸਿੰਘ badal ਦੀ ਬਰਸੀ 'ਚ giani kuldeep singh gargaj ਚਿੰਤਾ ਪ੍ਰਗਟ ਕਰ ਰਹੇ ਨੇ ਤੇ ਕੀ ਮੀਟਿੰਗ ਹਾਲ ਨੂੰ ਤਾਲਾ ਲਾਉਣਾ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਨੇ ਜਿੱਥੇ ਆਉਣਾ ਸੀ, ਕਿ ਇਹ shiromani Gurdwara ਪ੍ਰਬੰਧਕ ਕਮੇਟੀ ਦਾ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰਨ ਵਾਲਾ ਕੰਮ ਨਹੀਂ? ਕੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਵਕਾਰ ਨੂੰ ਆਪ ਸੱਟ ਨਹੀਂ ਮਾਰ ਰਹੀ? ਮੈਂ ਕਮੈਂਟਸ ਪੜ੍ਹ ਰਿਹਾ ਸੀ ਸ਼ਾਮ ਵਾਲੇ ਪ੍ਰੋਗਰਾਮ ਦੇ ਵਿੱਚ, ਬਹੁਤ ਸਾਰੇ ਲੋਕਾਂ ਨੇ ਦਿਲ ਦੀਆਂ ਭਾਵਨਾਵਾਂ ਲਿਖੀਆਂ। ਸੋ ਕੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਨੁਕਸਾਨ ਆਪ ਹੀ ਕਰੇ ਜਾ ਰਹੀ ਹੈ ਔਰ giani kuldeep singh gargaj ਆਪ ਚਿੰਤਤ ਨੇ? ਹੁਣ ਹੁਕਮਨਾਮੇ ਮੁਤਾਬਕ ਸੱਤ ਮੈਂਬਰੀ ਕਮੇਟੀ ਸੀ, ਪੰਜ ਮੈਂਬਰੀ ਕਮੇਟੀ ਨੂੰ giani raghubir singh ਨੇ ਕਿਹਾ ਸੀ ਕਿ ਤੁਸੀਂ ਆਪਣਾ ਕੰਮ ਕਰੋ, ਅੱਗੇ ਵਧੋ। ਤੇ ਜਦੋਂ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਮੀਟਿੰਗ ਕਰਨ ਜਾ ਰਹੇ ਨੇ, ਕੀ ਤਾਲਾ ਲਾਉਣਾ ਮੀਟਿੰਗ ਹਾਲ ਨੂੰ, ਕੀ ਉਹ ਹੁਕਮਨਾਮੇ ਦੀ ਰਾਹ ਦੇ ਵਿੱਚ ਰੁਕਾਵਟ ਬਣਨਾ ਨਹੀਂ ਹੈ? ਕੀ ਇਹ ਇੱਕ ਨਵੀਂ ਤਰ੍ਹਾਂ ਦੀ ਉਲੰਘਣਾ ਨਹੀਂ ਹੈ ਹੁਕਮਨਾਮੇ ਦੀ? ਕਿੰਨੀ ਦੇਰ ਤੱਕ ਇਸ ਤਰ੍ਹਾਂ ਦਾ ਜਿਹੜਾ ਟਕਰਾਅ ਹੈ ਉਹ ਹਾਸੋਹੀਣੀਆਂ ਸਥਿਤੀਆਂ ਦੁਨੀਆ ਭਰ ਦੇ ਮੀਡੀਆ ਦੇ ਵਿੱਚ ਮੀਡੀਆ ਦੇ ਵਿੱਚ ਐਸਜੀਪੀਸੀ ਦੀਆਂ ਐਸਜੀਪੀਸੀ ਦਾ ਔਰ ਸਿੱਖ ਭਾਈਚਾਰੇ ਦਾ ਉਭਾਰਦਾ ਰਹੇਗਾ? ਤੇ ਇਹਦਾ ਇਹਦਾ ਹਾਸਲ ਕੀ ਹੈ? ਉਂਝ ਦਸ ਮਈ ਨੂੰ ਹੁਣ ਐਲਾਨ ਕਰ ਦਿੱਤਾ ਗਿਆ, ਜਿਹੜੀ ਕੱਲ ਭਰਤੀ ਦੇ ਲਈ ਲੀਡਰਸ਼ਿਪ ਆਈ ਸੀ, ਭਰਤੀ ਦੇ ਪ੍ਰਬੰਧਾਂ ਲਈ, ਸਮੀਖਿਆ ਲਈ, ਉਹਨਾਂ ਨੇ ਦਸ ਮਈ ਨੂੰ ਹੁਣ ਵੱਡਾ ਇਕੱਠ ਕਰਨ ਦਾ ਫੈਸਲਾ ਕੀਤਾ ਹੈ। ਹੁਣ ਇੱਕ ਤਰੀਕੇ ਨਾਲ ਦਸ ਮਈ ਨੂੰ ਇਹ ਸੁਨੇਹਾ ਪੂਰੀ ਦੁਨੀਆ ਦੇ ਵਿੱਚ ਫੇਰ ਜਾਏਗਾ ਔਰ ਜਿਨ੍ਹਾਂ ਨੂੰ ਨਹੀਂ ਪਤਾ ਕਿ ਸਿੱਖ ਭਾਈਚਾਰੇ ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤਰ੍ਹਾਂ ਦਾ ਰਵੱਈਆ ਪੇਸ਼ ਕਰ ਰਹੀ ਹੈ, ਉਹਨਾਂ ਨੂੰ ਵੀ ਪਤਾ ਲੱਗੇਗਾ। ਸੋ ਇਹ ਸਥਿਤੀਆਂ ਕੋਈ ਬਹੁਤੀਆਂ ਸਿਹਤਮੰਦ ਨਹੀਂ ਬਣ ਰਹੀਆਂ। ਹਰਜਿੰਦਰ ਸਿੰਘ ਧਾਮੀ ਹਰ ਮੁੱਦੇ ਤੇ ਵੱਡੀ ਵੱਡੀ ਪ੍ਰੈਸ ਕਾਨਫਰੰਸ ਕਰਨ ਵਾਲੇ ਮੰਨੇ ਜਾਂਦੇ ਨੇ। ਜਦੋਂ ਨਵੇਂ ਸਿਰੇ ਤੋਂ ਉਹਨਾਂ ਨੇ ਆਪਣਾ ਕਾਰਜਭਾਰ ਸੰਭਾਲਿਆ ਪ੍ਰਧਾਨਗੀ ਦਾ, ਤੇ ਆਉਂਦੇ ਹੀ ਉਹਨਾਂ ਨੇ ਵੱਡੇ ਵੱਡੇ ਬਿਆਨ ਦਿੱਤੇ ਸੀ। ਧਾਮੀ ਸਾਹਿਬ, ਕੀ ਤੁਹਾਡੀ ਗੱਲ ਨਹੀਂ ਸੁਣੀ ਜਾ ਰਹੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ 'ਚ?
ਤੁਸੀਂ ਤਾਂ ਗੱਲ ਇਹ ਵੀ ਕੀਤੀ ਸੀ ਕਿ ਇੱਕ ਅਹੁਦਾ ਇੱਕ ਵਿਅਕਤੀ, ਉਹ ਵੀ ਹਜੇ ਤੱਕ ਕਿਤੇ ਦੂਰ ਦੂਰ ਤੱਕ ਲਾਗੂ ਨਹੀਂ ਹੈ। ਸੋ ਕੁੱਲ ਮਿਲਾ ਕੇ ਪੰਜ ਮੈਂਬਰੀ ਕਮੇਟੀ ਦੇ ਪ੍ਰਤੀ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਜ਼ਿਆਦਾ ਹੈ। ਹਾਲਾਂਕਿ ਕਈ ਲੋਕ ਜਿਹੜੇ ਦੂਸਰੇ ਧੜੇ ਨਾਲ ਜੁੜੇ ਨੇ akali dal ਦੇ, ਉਹ ਇਹਦੇ ਤੇ ਸਵਾਲ ਚੱਕਦੇ ਨੇ ਕਿ ਇਹ ਮੀਡੀਆ ਦੇ ਵਿੱਚ ਹੀ ਇਹ ਗੱਲ ਚੱਲ ਰਹੀ ਹੈ, ਜਦ ਕਿ ਪਿੰਡ ਪਿੰਡ ਲੋਕਾਂ ਦੇ ਦਿਲਾਂ ਦੇ ਵਿੱਚ ਝਾਕਣ ਦੀ ਕੋਸ਼ਿਸ਼ ਕਰੋ, ਸਿੱਖ ਭਾਈਚਾਰੇ ਦੇ ਲੋਕਾਂ ਦੇ ਮਨ ਪੜ੍ਹਨ ਦੀ ਕੋਸ਼ਿਸ਼ ਕਰੋ, ਜਿਨ੍ਹਾਂ ਨੂੰ ਲੱਗਦਾ ਹੈ ਕਿ ਇਹ ਲਹਿਰ ਨਹੀਂ ਹੈ। ਜਿਹੜੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਦੁਨੀਆ ਦੇ ਵਿੱਚ, ਉਹਨਾਂ ਦੀ ਗਿਣਤੀ ਬਹੁਤ ਵੱਡੀ ਹੈ ਔਰ ਉਹ ਹਰ ਕੋਈ ਲਗਭਗ ਪੰਜ ਮੈਂਬਰੀ ਕਮੇਟੀ ਦੇ ਨਾਲ ਸਾਥ ਦਾ ਪ੍ਰਗਟਾਵਾ ਕਰ ਰਿਹਾ ਹੈ। ਔਰ ਜਦੋਂ ਭਰਤੀ ਦੇ ਅਸਲ ਅੰਕੜੇ ਆਉਣੇ ਨੇ, ਮੈਨੂੰ ਲੱਗਦਾ ਹੈ ਉਦੋਂ ਇਹ ਵੀ ਹੋ ਸਕਦਾ ਹੁਣ ਦੂਸਰਾ ਧੜਾ ਪੰਜ ਮੈਂਬਰੀ ਕਮੇਟੀ ਦੇ ਭਰਤੀ ਦੇ ਅੰਕੜਿਆਂ ਨੂੰ ਹੀ ਰੱਦ ਕਰ ਦੇ ਵੀ ਅਸੀਂ ਨਹੀਂ ਮੰਨਦੇ। ਉਹ ਤਾਂ ਚਲੋ ਆਪਾਂ ਕਈ ਵਾਰ ਜ਼ਿਕਰ ਕੀਤਾ ਹੈ ਹਰਜੋਤ ਜੀ ਕਿ ਇਹ ਗੱਲ ਕੋਰਟ ਕਚਹਿਰੀਆਂ 'ਚ ਜਾ ਸਕਦੀ ਆਉਣ ਵਾਲੇ ਸਮੇਂ ਦੇ ਵਿੱਚ, ਹਾਲਾਂਕਿ ਨਹੀਂ ਜਾਣੀ ਚਾਹੀਦੀ। ਇਹ ਹੱਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਣਾ ਚਾਹੀਦਾ ਹੈ। ਪਰ ਕਈ ਧਿਰਾਂ ਨੇ ਅੱਜਕੱਲ ਜਿਹੜੀਆਂ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਵਕਤ ਰਹਿੰਦੇ ਚੀਜ਼ਾਂ ਦੇ ਨਿਪਟਾਰੇ ਨਹੀਂ ਕੀਤੇ ਜਾਂਦੇ ਤੇ ਅਸੀਂ ਫਿਰ ਕੋਰਟ ਕਚਹਿਰੀ ਜਾਂਦੇ ਹਾਂ। ਅਸੀਂ ਪਹਿਲਾਂ ਹੀ ਵੇਖਿਆ ਜਥੇਦਾਰ ਸਾਹਿਬਾਨਾਂ ਨੂੰ ਹਟਾਉਣ ਦੇ ਮਾਮਲੇ ਦੇ ਵਿੱਚ ਸਿੱਖ ਸੰਗਤ ਦੇ ਮਨਾਂ 'ਚ ਰੋਸ ਹੈ ਤੇ ਇੱਕ ਮਾਨਯੋਗ ਵਿਅਕਤੀ ਅਦਾਲਤ ਦੇ ਵਿੱਚ ਵੀ ਗਏ ਨੇ। ਉਹ ਉਹਨਾਂ ਨੇ ਐਸਜੀਪੀਸੀ ਨੂੰ ਵੀ ਪਤਾ ਲੱਗਿਆ ਕਿ ਕਈ ਵਾਰ ਪਹਿਲਾਂ ਪੁੱਛਿਆ ਸੀ ਵਿਧੀ ਵਿਧਾਨ ਬਾਰੇ, ਵਿਵਸਥਾ ਬਾਰੇ, ਪ੍ਰਕਿਰਿਆ ਬਾਰੇ, ਤੇ ਐਸਜੀਪੀਸੀ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ। ਸੋ ਇਸ ਕਰਕੇ ਇਹ ਜੋ ਕੁਝ ਕੱਲ ਵਾਪਰਿਆ ਹੈ, ਇਹਦੇ ਤੋਂ ਉੱਪਰ ਉੱਠਣ ਦੀ ਲੋੜ ਹੈ। ਇਸ ਤਰ੍ਹਾਂ ਦੀ ਜਿਹੜੀ ਜਿਹੜੇ ਹੱਥਕੰਡੇ ਨੇ ਉਹ ਘੱਟੋ ਘੱਟ ਉਹਨਾਂ ਤੋਂ ਬਚਣ ਦੀ ਲੋੜ ਹੈ, ਭਾਵੇਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਪ੍ਰਬੰਧ ਨੇ, ਭਾਵੇਂ ਕੋਈ ਆਜ਼ਾਦਾਨਾ ਪ੍ਰਬੰਧਕ ਕਮੇਟੀ ਹੈ ਗੁਰਦੁਆਰਾ ਸਾਹਿਬਾਨਾਂ ਦੀ ਜਾਂ ਕਿਸੇ ਮੀਟਿੰਗ ਹਾਲ ਦੇ ਨਾਲ ਸੰਬੰਧਿਤ ਪ੍ਰਬੰਧਕ ਕਮੇਟੀ ਹੈ। ਇਸ ਤਰ੍ਹਾਂ ਦੇ ਕੰਮਾਂ ਤੋਂ ਬਚਣ ਦੀ ਲੋੜ ਹੈ। ਅਗਰ ਕੋਈ ਬਹੁਤ ਐਮਰਜੈਂਸੀ ਹੈ ਤੇ ਵਕਤ ਰਹਿੰਦੇ ਉਹਨੂੰ ਸੂਚਿਤ ਕੀਤਾ ਜਾਵੇ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ। ਉੱਥੇ ਲਿਖ ਕੇ ਹੀ ਲਾ ਦਿੰਦੇ ਅਗਰ ਕੋਈ ਕਾਰਨ ਸੀ। ਗੇਟ ਤੇ ਤਾਲਾ ਲਾ ਕੇ ਉਹਦੇ ਬਾਹਰ ਟਰੈਕਟਰ ਖੜਾ ਕਰਨ ਦਾ ਮਤਲਬ ਕੀ ਹੈ? ਉੱਥੇ ਕੋਈ ਲਿਖ ਕੇ ਹੀ ਲਾ ਦਿੰਦੇ, ਕੋਈ ਨੋਟਿਸ ਹੀ ਲਿਖ ਕੇ ਲਾ ਦਿੰਦੇ ਵੀ ਕੀ ਕਾਰਨ ਹੈ ਕਿ ਤਾਲਾ ਸਾਨੂੰ ਲਾਉਣਾ ਪਿਆ। ਸੋ ਹਾਲਾਂਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਜਾਂ ਐਸਜੀਪੀਸੀ ਵੱਲੋਂ ਕੋਈ ਖੁੱਲੀ ਚਿੱਠੀ ਸਪਸ਼ਟੀਕਰਨ ਦੀ ਹਜੇ ਆਈ ਨਹੀਂ। ਅਗਰ ਕੋਈ ਪੱਖ ਆਉਂਦਾ ਹੈ, ਅਸੀਂ ਉਹਦਾ ਵੀ ਜ਼ਿਕਰ ਕਰਾਂਗੇ ਕਿ ਕਿੰਨਾ ਹਾਲਾਤਾਂ 'ਚ ਉੱਥੇ ਤਾਲਾ ਲਾਉਣਾ ਪਿਆ। ਪਰ ਇਹ ਮੁੱਦਾ ਸਿਆਸੀ ਤੌਰ ਤੇ ਵੀ ਬਹੁਤ ਵੱਡੇ ਵਿਵਾਦ ਦਾ ਕਾਰਨ ਬਣ ਗਿਆ ਔਰ ਇਹਦੇ ਨਾਲ ਜੱਗ ਹਸਾਈ ਵੀ ਹੈ ਔਰ ਆਉਂਦੇ ਦਿਨਾਂ 'ਚ ਇਸ ਤਰ੍ਹਾਂ ਦੀਆਂ ਜਿਹੜੀਆਂ ਸਥਿਤੀਆਂ ਨੇ ਉਹਨਾਂ ਤੋਂ ਬਚਣ ਦੀ ਲੋੜ ਹੈ।
ਡੱਲਾ ਜੀ, ਅੱਗੇ ਗੱਲ ਕਰੀਏ ਤਾਂ ਮਨੀਸ਼ ਸਿਸੋਦੀਆ ਦਾ ਰਣਜੀਤ ਸਾਗਰ ਡੈਮ ਤੇ ਜਾਣਾ ਹੁਣ ਵਿਵਾਦਾਂ ਦੇ ਵਿੱਚ ਆ ਗਿਆ ਹੈ। ਆਖਿਰ ਇਹ ਇਸ ਪਿੱਛੇ ਜਿਹੜੇ ਵਿਵਾਦ ਹੁਣ ਖੜੇ ਹੋਏ ਨੇ, ਉਸ ਦਾ ਕਾਰਨ ਕੀ ਮੰਨਿਆ ਜਾਏ? ਰਾਜਨੀਤਿਕ ਤੌਰ ਤੇ ਜੇ ਆਪਾਂ ਗੱਲ ਕਰੀਏ, ਸੁਖਜਿੰਦਰ ਸਿੰਘ ਰੰਧਾਵਾ ਤੇ ਕਾਂਗਰਸ ਪਾਰਟੀ ਨੇ ਇਸ ਨੂੰ ਇੱਕ ਵੱਡਾ ਮੁੱਦਾ ਬਣਾ ਲਿਆ। ਆਖਿਰ ਇਹ ਮੁੱਦਾ ਹੈ ਕਿ ਇਸ ਨੂੰ ਇੰਨਾ ਵੱਡਾ ਵਿਵਾਦ ਕਿਉਂ ਬਣਾਇਆ ਗਿਆ ਹੈ, ਜਿਹੜਾ ਰਣਜੀਤ ਸਾਗਰ ਡੈਮ ਗਏ ਨੇ ਮਨੀਸ਼ ਸਿਸੋਦੀਆ? ਇਸ ਉੱਪਰ ਪੂਰੀ ਜਾਣਕਾਰੀ ਤੁਸੀਂ ਜ਼ਰੂਰ ਇਸ ਪ੍ਰੋਗਰਾਮ ਦੇ ਜ਼ਰੀਏ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ।
ਦੇਖੋ, ਮਨੀਸ਼ ਸਿਸੋਦੀਆ ਜਿਹੜੇ ਵੱਡੇ ਆਗੂ ਨੇ ਆਮ ਆਦਮੀ ਪਾਰਟੀ ਦੇ, punjab ਦੇ ਪ੍ਰਭਾਰੀ ਵੀ ਨੇ ਹੁਣ ਤਾਂ ਉਹ ਉਹ ਰਣਜੀਤ ਸਾਗਰ ਡੈਮ ਇੱਕ ਦੋ ਦਿਨਾਂ ਦੇ ਦੌਰੇ ਤੇ ਸੀ। ਮੀਡੀਆ ਦੇ ਵਿੱਚ ਵੀ ਇਸ ਤਰੀਕੇ ਦੀਆਂ ਖਬਰਾਂ ਆਈਆਂ ਸੀ ਕਿ ਉਹਨਾਂ ਦਾ ਦੌਰਾ ਹੈ ਔਰ ਰਣਜੀਤ ਸਾਗਰ ਡੈਮ ਤੇ ਹਟਸ ਬਣੇ ਹੋਏ ਨੇ, ਝੋਪੜੀ ਨੁਮਾ ਆਸ਼ੀਆਨੇ ਬਣੇ ਹੋਏ ਨੇ ਤੇ ਉਹਨਾਂ ਦਾ ਠਹਿਰਾਵ ਉੱਥੇ ਹੀ ਸੀ। ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਬਹੁਤ ਵੱਡੇ ਗੰਭੀਰ ਇਲਜ਼ਾਮ ਖੜੇ ਕੀਤੇ ਗਏ। ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਸਰਕਾਰੀ ਫਾਰਮ ਜਾਂ ਚਿੱਠੀ ਕਹਿ ਲਓ, ਉਹ ਜਨਤਕ ਕੀਤੀ ਹੈ, ਜਿਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਕਿ ਮਨੀਸ਼ ਸਿਸੋਦੀਆ ਨੇ ਜਿਹੜੇ ਉਹਨਾਂ ਦਾ ਠਹਿਰਾਵ ਹੈ ਦੋ ਦਿਨ ਦਾ ਰਣਜੀਤ ਸਾਗਰ ਡੈਮ ਦੇ ਹਟਸ ਤੇ, ਔਰ ਉੱਥੇ ਉਹਨਾਂ ਦੇ ਲਈ ਮੈਡੀਕਲ ਫੈਸਿਲਿਟੀਆਂ ਦੇ ਲਈ ਹੁਕਮ ਜਾਰੀ ਕੀਤੇ ਗਏ ਨੇ ਜਾਂ ਪ੍ਰਬੰਧ ਕਰਨ ਦੇ ਆਦੇਸ਼ ਨੇ। ਹੁਣ ਉਹਨਾਂ ਦੇ ਨਾਲ ਸਵੇਰ ਨੂੰ ਵੀ, ਸ਼ਾਮ ਨੂੰ ਵੀ, ਰਾਤ ਨੂੰ ਵੀ ਮੈਡੀਕਲ ਟੀਮਾਂ ਦੀ ਤੈਨਾਤੀ ਦਾ ਜ਼ਿਕਰ ਹੈ ਉਸ ਚਿੱਠੀ ਦੇ ਵਿੱਚ ਜਿਹੜੀ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੇ ਪੋਸਟ ਕੀਤੀ ਹੈ। ਔਰ ਜਿਹੜਾ ਟਵੀਟ ਕੀਤਾ ਸੁਖਜਿੰਦਰ ਸਿੰਘ ਰੰਧਾਵਾ ਨੇ, ਉਹ ਕਹਿੰਦੇ ਕਿ ਜਿਸ ਤਰ੍ਹਾਂ ਨਾਲ ਡਾਕਟਰਾਂ ਦੀ ਤੈਨਾਤੀ ਇਸ ਚਿੱਠੀ ਦੇ ਜ਼ਰੀਏ ਪਤਾ ਲੱਗ ਰਹੀ ਹੈ ਮਨੀਸ਼ ਸਿਸੋਦੀਆ ਦੇ ਨਾਲ, ਮਨੀਸ਼ ਸਿਸੋਦੀਆ ਨੂੰ ਏਅਰ ਐਂਬੂਲੈਂਸ ਹੀ ਦੇ ਦੇਣੀ ਚਾਹੀਦੀ ਹੈ। ਪਰ ਉਹ ਕਹਿੰਦੇ ਮੈਨੂੰ ਇਹ ਲੱਗਦਾ ਕਿ ਮਨੀਸ਼ ਸਿਸੋਦੀਆ ਨੂੰ ਕਿਸੇ ਤਰ੍ਹਾਂ ਦੀ ਕੋਈ ਸਿਹਤ ਐਮਰਜੈਂਸੀ ਜਾਂ ਸਿਹਤ ਵਾਲੀ ਦਿੱਕਤ ਨਹੀਂ ਹੈ। ਪਰ ਕਈ ਵਾਰੀ ਪ੍ਰੋਟੋਕਾਲ ਦੇ ਵਿੱਚ ਵੀ ਜਦੋਂ ਹੁਣ ਜਿਹੜਾ punjab ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਭਾਰੀ ਹੈ, ਹੋ ਸਕਦਾ ਹੈ ਸਰਕਾਰੀ ਵਿਵਸਥਾ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਪ੍ਰੋਟੋਕਾਲ ਬਣਦਾ ਹੋਵੇ। ਪ੍ਰਧਾਨ ਦੇ ਲਈ ਵੀ ਕਈ ਤਰ੍ਹਾਂ ਦੇ ਸੁਰੱਖਿਆ ਦੇ ਪ੍ਰੋਟੋਕਾਲ ਬਣਦੇ ਨੇ। ਅਗਰ ਪ੍ਰਭਾਰੀ ਲਈ ਵੀ ਇਸ ਤਰ੍ਹਾਂ ਦੇ ਸੁਰੱਖਿਆ ਦੇ ਪ੍ਰੋਟੋਕਾਲ ਨੇ ਤੇ ਸਰਕਾਰ ਕਹਿ ਸਕਦੀ ਹੈ ਕਿ ਇਹ ਨਿਯਮ ਦਾਇਰੇ ਦੇ ਵਿੱਚ ਹੈ। ਪਰ ਸਵਾਲ ਇਹ ਹੈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਮੈਡੀਕਲ ਅਫਸਰਾਂ ਦੀ ਤੈਨਾਤੀ ਤੋਂ ਬਾਅਦ ਕਾਂਗਰਸੀਆਂ ਨੇ ਇਹ ਮੁੱਦਾ ਚੱਕ ਲਿਆ ਕਿ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਕਮੀ ਹੈ ਔਰ ਜਿਨ੍ਹਾਂ ਵਿਅਕਤੀਆਂ ਦੇ ਨਾਮ ਉਹਨਾਂ ਲਿਸਟਾਂ 'ਚ ਲਿਖੇ ਗਏ ਨੇ, ਉਹਨਾਂ ਦੇ ਵਿੱਚੋਂ ਕਈਆਂ ਦੀ ਡਿਊਟੀ ਜਾਂ ਕਈਆਂ ਦਾ ਕੰਮ ਸਿਵਲ ਹਸਪਤਾਲ ਦੇ ਨਾਲ ਵੀ ਸੰਬੰਧਿਤ ਹੈ ਬਤੌਰ ਅਧਿਕਾਰੀ। ਸੋ ਇੱਕ ਤਰੀਕੇ ਨਾਲ ਮਨੀਸ਼ ਸਿਸੋਦੀਆ ਹੋਣ, ਅਰਵਿੰਦ ਕੇਜਰੀਵਾਲ ਹੋਣ, ਸਤਿੰਦਰ ਜੈਨ ਹੋਣ ਜਾਂ ਦਿੱਲੀ ਦੀ ਲੀਡਰਸ਼ਿਪ ਹੋਵੇ, ਵਿਰੋਧੀਆਂ ਦੇ ਨਿਸ਼ਾਨੇ ਤੇ ਤਾਂ ਬਣੀ ਹੋਈ ਹੈ punjab ਦੇ ਵਿੱਚ, ਭਾਵੇਂ ਕਾਂਗਰਸ ਵਾਲੇ ਇਹਨਾਂ ਤੇ ਸਵਾਲ ਚੱਕਣ, ਭਾਵੇਂ akali dal ਵਾਲੇ ਤੇ ਭਾਵੇਂ ਬੀਜੇਪੀ ਵਾਲੇ। ਹਾਲਾਂਕਿ ਜਦੋਂ punjab 'ਚ ਕਾਂਗਰਸ ਦੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ, ਉਦੋਂ ਕਾਂਗਰਸ ਦੇ ਇੱਕ ਪ੍ਰਭਾਰੀ ਸੀ, ਉਹ ਵੀ ਸਰਕਾਰੀ ਕੋਠੀ ਦੇ ਵਿੱਚ ਹੀ ਉਹਨਾਂ ਦਾ ਆਸ਼ੀਆਨਾ ਸੀ।
ਹੁਣ ਉਹ ਮਨਜ਼ੂਰੀ ਨਾਲ ਸੀ ਜਾਂ ਉਹ ਮਹਿਮਾਨ ਬਣ ਕੇ ਠਹਿਰ ਰਹੇ ਸੀ, ਪਰ ਇੱਕ ਗੱਲ ਬਹੁਤ ਸਾਫ਼ ਹੈ, ਸਰਕਾਰ akali dal ਦੀ ਹੋਵੇ, ਬੀਜੇਪੀ ਦੀ ਹੋਵੇ, ਆਪ ਦੀ ਹੋਵੇ ਜਾਂ ਕਾਂਗਰਸ ਦੀ, ਜਿਹੜੇ ਇਹਨਾਂ ਦੇ ਵੱਡੇ ਲੀਡਰ ਨੇ, ਵੱਡੇ ਅਹੁਦੇਦਾਰ ਨੇ, ਉਹਨਾਂ ਨੂੰ ਸੁਰੱਖਿਆਵਾਂ ਵੀ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਰਹਿਣ ਲਈ ਕੋਠੀਆਂ, ਮਕਾਨ, ਆਸ਼ਿਆਨੇ, ਭਾਵੇਂ ਕਿਸੇ ਦੀ ਕੋਠੀ 'ਚ ਬਤੌਰ ਮਹਿਮਾਨ ਹੀ ਰਹਿਣ, ਇਹ ਲੋਕ ਰਹਿੰਦੇ ਸਾਰੇ ਹੀ ਨੇ। ਪਰ ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੀ ਲੀਡਰਸ਼ਿਪ ਹੈ ਦਿੱਲੀ ਤੋਂ ਜਿਹੜੀ punjab ਆਈ ਹੈ, punjab ਦੀ ਪੋਲਿਟਿਕਸ ਦੇ ਵਿੱਚ ਉਹਨਾਂ ਦੀ ਦਿੱਖ ਜ਼ਿਆਦਾ ਹੈ। ਉਹ bhagwant mann ਦੇ ਨਾਲ, ਮੁੱਖ ਮੰਤਰੀ ਦੇ ਨਾਲ ਲਗਭਗ ਹਰ ਸਮਾਗਮ 'ਚ ਨਜ਼ਰ ਆਉਂਦੇ ਨੇ, ਭਾਵੇਂ ਸਿੱਖਿਆ ਕ੍ਰਾਂਤੀ ਦੇ ਸਮਾਗਮ ਹੋਣ, ਭਾਵੇਂ ਕੋਈ ਉਦਘਾਟਨਾਂ ਦੇ ਸਮਾਗਮ ਹੋਣ, ਸੋ ਕੋਈ ਵੱਡੀਆਂ ਮੀਟਿੰਗਾਂ ਹੋਣ, ਹਰ ਜਗ੍ਹਾ ਉਹ ਨਜ਼ਰ ਆਉਂਦੇ ਨੇ। ਇਸ ਕਰਕੇ ਵਿਰੋਧੀਆਂ ਦੇ ਨਿਸ਼ਾਨੇ ਤੇ ਨੇ। ਔਰ punjab ਦੀ ਸਿਆਸਤ ਦੀ ਜੇ ਗੱਲ ਕਰੀਏ ਤਾਂ ਹਮੇਸ਼ਾ ਹੀ ਦਿੱਲੀ ਦੀ ਲੀਡਰਸ਼ਿਪ ਜਦੋਂ ਜਦੋਂ punjab 'ਚ ਦਖਲ ਦਿੰਦੀ ਹੈ, ਉਹ ਕਿਸੇ ਵੀ ਪਾਰਟੀ ਦੀ ਹੋਵੇ, ਵਿਰੋਧੀ ਪਾਰਟੀਆਂ ਵਾਲੇ ਉਹਨੂੰ ਨਿਸ਼ਾਨੇ ਤੇ ਲੈਂਦੇ ਹੀ ਨੇ। ਪਰ ਇਹ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੈਅ ਕਰਨਾ ਹੈ ਕਿ ਉਹਨਾਂ ਨੇ ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ, ਸਤਿੰਦਰ ਜੈਨ ਜਾਂ ਹੋਰ ਲੀਡਰਸ਼ਿਪ ਦਾ ਦਖਲ punjab ਦੀ ਸਰਕਾਰ ਦੇ ਵਿੱਚ ਕਿੰਨਾ ਕੁ ਰੱਖਣਾ ਹੈ, ਕਿਉਂਕਿ ਵਿਰੋਧੀ ਖੁੱਲ੍ਹ ਕੇ ਹੁਣ ਇਲਜ਼ਾਮਬਾਜ਼ੀਆਂ ਤੇ ਨਿਸ਼ਾਨੇ ਲਾ ਰਹੇ ਨੇ। ਮਨੀਸ਼ ਸਿਸੋਦੀਆ ਦੇ ਮਾਮਲੇ ਤੇ ਸਰਕਾਰ ਵੱਲੋਂ ਹਾਲੇ ਤੱਕ ਕਿਸੇ ਤਰ੍ਹਾਂ ਦੀ ਸਫਾਈ ਨਹੀਂ ਆਈ। ਅਗਰ ਕੋਈ ਸਫਾਈ ਆਉਂਦੀ ਹੈ, ਸਰਕਾਰ ਵੱਲੋਂ ਕੋਈ ਪੱਖ ਆਉਂਦਾ ਹੈ, ਤੇ ਅਗਲੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਉਹਨਾਂ ਦਾ ਜ਼ਿਕਰ ਵੀ ਜ਼ਰੂਰ ਕਰਾਂਗੇ। ਪਰ ਇਹ ਵੀ ਪਤਾ ਲੱਗਿਆ ਕਿ ਮਨੀਸ਼ ਸਿਸੋਦੀਆ ਦਾ ਉਹ ਪਰਿਵਾਰਕ ਦੌਰਾ ਵੀ ਹੋ ਸਕਦਾ, ਕਿਉਂਕਿ ਬਹੁਤ ਸਾਰੇ ਲੋਕ ਜਦੋਂ ਰਣਜੀਤ ਸਾਗਰ ਡੈਮ ਜਾਂਦੇ ਨੇ ਤੇ ਉੱਥੇ ਹੱਟ ਤੋਂ ਜਿਹੜੀਆਂ ਰਣਜੀਤ ਸਾਗਰ ਡੈਮ ਦੀਆਂ ਤਸਵੀਰਾਂ ਨੇ ਜਾਂ ਸੀਨਰੀਆਂ ਨੇ ਜਾਂ ਦ੍ਰਿਸ਼ ਨੇ, ਉਹ ਬੜੇ ਮਨਮੋਹਕ ਤੇ ਸਕੂਨ ਵਾਲੇ ਹੁੰਦੇ ਨੇ। ਸੋ ਅੱਜ ਕੱਲ੍ਹ ਕਿਉਂਕਿ punjab ਦੇ ਵਿੱਚ ਸੈਲਾਨੀ ਕਾਫੀ ਆਉਂਦੇ ਨੇ, ਜਿਹੜੇ ਜੰਮੂ ਕਸ਼ਮੀਰ ਵੀ ਪਿਛਲੇ ਦਿਨਾਂ 'ਚ ਸੈਲਾਨੀ ਗਏ, ਉਹਨਾਂ ਦੇ ਵਿੱਚੋਂ ਕਈ ਸੈਲਾਨੀ ਪਹਿਲਾਂ punjab 'ਚੋਂ ਹੋ ਕੇ ਵੀ ਗਏ। ਹਾਲਾਂਕਿ ਇਹ ਤਾਂ ਨਹੀਂ ਪਤਾ ਕਿ ਜਿਨ੍ਹਾਂ ਦੀ ਜਾਨ ਗਈ ਕਿ ਉਹ punjab ਆਏ ਜਾਂ ਨਹੀਂ, ਪਰ ਕਿਉਂਕਿ ਵੱਡੀ ਗਿਣਤੀ ਸੈਲਾਨੀ ਗਏ ਸੀ ਜੰਮੂ ਕਸ਼ਮੀਰ ਦੇ ਵਿੱਚ ਔਰ ਬਹੁਤ ਸਾਰੇ punjab 'ਚੋਂ ਹੋ ਕੇ ਵੀ ਗਏ ਸੀ। ਸੋ ਇਹ ਵੀ ਸੰਭਵ ਹੈ ਕਿ ਮਨੀਸ਼ ਸਿਸੋਦੀਆ ਪਰਿਵਾਰ ਦੇ ਨਾਲ ਛੁੱਟੀਆਂ ਦੇ ਮੌਕੇ ਤੇ ਇੱਕ ਦੋ ਦਿਨ ਉੱਥੇ ਬਿਤਾਉਣ ਦੇ ਲਈ ਗਏ ਹੋਣ, ਔਰ ਇਹ ਵੀ ਹੋ ਸਕਦਾ ਹੈ ਕਿ ਉਹ ਕਿਉਂਕਿ ਉਹ ਪਾਰਟੀ ਦੇ ਪ੍ਰਭਾਰੀ ਵੀ ਨੇ, ਇਹ ਵੀ ਹੋ ਸਕਦਾ ਹੈ ਕਿ ਨਾਲੇ ਕੋਈ ਕੰਮ ਸਮਝ ਰਹੇ ਹੋਣ, ਕੋਈ ਜਾਣਕਾਰੀ ਹਾਸਲ ਕਰ ਰਹੇ ਹੋਣ, ਕਿਸੇ ਪ੍ਰੋਜੈਕਟ ਤੇ ਕੰਮ ਕਰ ਰਹੇ ਹੋਣ। ਪਰ ਉਹਨਾਂ ਦਾ ਇਹ ਜਿਹੜਾ ਦੌਰਾ ਹੈ ਇਹ ਵਿਵਾਦਿਤ ਹੋ ਗਿਆ। ਇਹ ਕਾਂਗਰਸ ਪਾਰਟੀ ਨੇ ਇਹਨੂੰ ਪੋਲੀਟੀਕਲ ਤੌਰ ਦੇ ਉੱਤੇ ਉਭਾਰ ਲਿਆ ਔਰ ਇਹ ਆਉਂਦੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਨੇ ਉਹ ਹੋਰ ਸੁਰਖੀਆਂ ਬਣਨਗੇ, ਅਗਰ punjab ਦੀ ਜਿਹੜੀ ਸਿਆਸਤ ਸਤਾਈ ਵੱਲ ਨੂੰ ਜਾ ਰਹੀ ਹੈ ਉਹਦੇ ਤੇ ਨਜ਼ਰ ਮਾਰੀਏ। ਗਹਿਗੱਚ ਸਿਆਸੀ ਲੜਾਈ ਆਉਂਦੇ ਦਿਨਾਂ 'ਚ punjab 'ਚ ਸਾਨੂੰ ਹੋਰ ਵੇਖਣ ਨੂੰ ਮਿਲੇਗੀ। ਸੋ ਇਹ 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 ਮੁੱਦੇ ਵੱਡੇ ਹੁੰਦੇ ਜਾਣਗੇ ਦਿਨੋਂ ਦਿਨ, ਭਾਵੇਂ ਇਹ ਬਹੁਤ ਛੋਟੇ ਵੀ ਮੁੱਦੇ ਹੋਣ, ਭਾਵੇਂ ਉਹਨਾਂ ਦਾ ਇਹ ਨਿੱਜੀ ਦੌਰਾ ਹੀ ਹੋਵੇ ਤੇ ਭਾਵੇਂ ਉਹਨਾਂ ਨੇ ਮੈਡੀਕਲ ਸਹੂਲਤ ਲਈ ਨਾ ਹੋਵੇ। ਹਾਲਾਂਕਿ ਇਹ ਤਾਂ ਹਜੇ ਸਰਕਾਰੀ ਅਧਿਕਾਰੀ ਦੱਸਣਗੇ ਨਾ। ਵੈਸੇ ਇਹ ਵੀ ਪਤਾ ਲੱਗਿਆ, ਆਮ ਆਦਮੀ ਪਾਰਟੀ ਵੱਲੋਂ ਇਹ ਜ਼ਰੂਰ ਕਿਹਾ ਗਿਆ ਸੀ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਉੱਥੇ ਮੈਡੀਕਲ ਫੈਸਿਲਿਟੀ ਨਹੀਂ ਦਿੱਤੀ ਗਈ। ਸੋ ਹੁਣ ਇਹ ਆਉਂਦੇ ਦਿਨਾਂ ਦੇ ਵਿੱਚ ਇਹਦੇ ਹੋਰ ਰਾਜ਼ ਨੇ ਜਿਹੜੇ ਬਾਹਰ ਆਉਣਗੇ ਕਿ ਕੀ ਕੋਈ ਮੈਡੀਕਲ ਫੈਸਿਲਿਟੀ ਦਿੱਤੀ ਗਈ ਜਾਂ ਨਹੀਂ ਦਿੱਤੀ ਗਈ, ਔਰ ਸੁਖਜਿੰਦਰ ਰੰਧਾਵਾ ਨੇ ਇਹ ਕਿਉਂ ਕਿਹਾ ਕਿ ਉਹਨਾਂ ਨੂੰ ਏਅਰ ਐਂਬੂਲੈਂਸ ਹੀ ਦੇ ਦੇਣੀ ਚਾਹੀਦੀ ਹੈ, ਕਿ ਉਹ ਸਿਆਸੀ ਤੰਜ ਕੱਸ ਰਹੇ ਸੀ। ਇਹ ਸਿਆਸਤ ਦੇ ਵੱਖ-ਵੱਖ ਰੰਗ ਸਾਨੂੰ ਦੇਖਣ ਨੂੰ ਮਿਲ ਰਹੇ ਨੇ।
ਡੱਲਾ ਜੀ, ਲੁਧਿਆਣਾ ਪੱਛਮੀ ਨੂੰ ਲੈ ਕੇ ਜਿੱਥੇ ਸਾਰੀਆਂ ਪਾਰਟੀਆਂ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਨੇ, ਉੱਥੇ sukhbir badal ਦੀ ਗੱਲ ਕਰ ਲਈਏ ਤਾਂ sukhbir badal ਵੀ ਲੁਧਿਆਣਾ ਪੱਛਮੀ ਦੀ ਚੋਣ ਲਈ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਹੋ ਗਏ ਨੇ ਤੇ ਉਹਨਾਂ ਦੇ ਨਿਸ਼ਾਨੇ ਤੇ ਜੋ ਮਨੀਸ਼ ਸਿਸੋਦੀਆ ਨੇ ਤੇ ਕੇਜਰੀਵਾਲ ਨੇ, ਅਸੀਂ ਲਗਾਤਾਰ ਇਸ ਤਰ੍ਹਾਂ ਦਾ ਜੋ ਸਰਗਰਮੀਆਂ ਉਹਨਾਂ ਦੀਆਂ ਦੇਖ ਪਾ ਰਹੇ ਹਾਂ। ਇਹ ਇਹ ਵੀ ਕਹਿੰਦੇ ਨੇ sukhbir badal ਕਿ ਜੇ punjab ਦੇ ਲੋਕ ਉਹਨਾਂ ਦੇ ਸਿਰ ਦੇ ਉੱਪਰ ਹੱਥ ਰੱਖ ਦਿੰਦੇ ਨੇ ਤਾਂ ਉਹ punjab ਦੇ ਵਿੱਚੋਂ ਡਰੱਗ, ਗੁੰਡਾਗਰਦੀ ਅਤੇ ਗੈਂਗਸਟਰਵਾਦ ਨੂੰ ਪੂਰੀ ਤਰ੍ਹਾਂ ਦੇ ਨਾਲ ਖਤਮ ਕਰ ਦੇਣਗੇ। ਸੋ sukhbir badal ਦੀ ਜਿਹੜੀ ਪ੍ਰਧਾਨ ਬਣਨ ਤੋਂ ਬਾਅਦ ਜਿਹੜੀ ਇਹ ਪੋਲੀਟੀਕਲ ਸਰਗਰਮੀ, ਰਾਜਨੀਤਿਕ ਸਰਗਰਮੀ ਅਸੀਂ ਦੇਖ ਰਹੇ ਹਾਂ, ਉਸ ਨੂੰ ਲੋਕਾਂ ਦੀ ਹਮਾਇਤ ਪੱਖੋਂ ਜਾਂ ਫਿਰ ਅਸੀਂ ਗੱਲ ਕਰੀਏ akali dal ਦੀ ਸਖਤੀ ਪੱਖੋਂ ਤੁਸੀਂ ਕਿਵੇਂ ਦੇਖਦੇ ਹੋ? ਜ਼ਰੂਰ ਇਸ ਉੱਪਰ ਵੀ ਪੂਰੀ ਗੱਲ ਸਾਂਝੀ ਕਰਨਾ।
ਦੇਖੋ, sukhbir singh badal ਸਰਗਰਮ ਹੋ ਗਏ ਨੇ ਲੁਧਿਆਣਾ ਪੱਛਮੀ ਦੀ ਚੋਣ ਦੇ ਵਿੱਚ। ਇਹ ਸਵਾਲ ਬਹੁਤ ਵੱਡਾ ਹੈ। ਅਗਰ sukhbir singh badal ਚੰਗਾ ਪ੍ਰਦਰਸ਼ਨ ਨਾ ਕਰ ਸਕੇ ਉਹਨਾਂ ਦੀ ਅਗਵਾਈ ਦੇ ਵਿੱਚ akali dal, ਤੇ sukhbir singh badal ਤੇ ਫਿਰ ਸਵਾਲ ਖੜੇ ਹੋਣਗੇ ਕਿ ਕੀ sukhbir singh badal ਨੂੰ punjab ਦੇ ਲੋਕਾਂ ਨੇ ਅਸੈਪਟ ਕੀਤਾ ਜਾਂ ਰਿਜੈਕਟ ਕੀਤਾ ਜਦੋਂ ਨਵੇਂ ਪ੍ਰਧਾਨ ਬਣੇ ਨੇ ਤੇ ਇਹ ਪਹਿਲੀ ਜ਼ਿਮਨੀ ਚੋਣ ਹੈ। ਸੋ sukhbir singh badal ਦੀ ਪਾਰਟੀ ਦਾ ਪਰਫਾਰਮੈਂਸ sukhbir singh badal ਦੇ ਨਿੱਜੀ ਪਰਫਾਰਮੈਂਸ ਦੇ ਨਾਲ ਜੋੜ ਕੇ ਦੇਖਿਆ ਜਾਣਾ। ਭਾਵੇਂ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਵੀ ਉੱਥੇ ਬਣਾਈ ਹੈ, ਜਿਹਦੇ ਵਿੱਚ ਮਹੇਸ਼ਇੰਦਰ singh ਗਰੇਵਾਲ, ਹਰੀਸ਼ ਰਾਏ ਢਾਂਡਾ ਔਰ ਪ੍ਰਿਤਪਾਲ singh ਪਾਲੀ ਔਰ ਇੱਕ ਦੋ ਹੋਰ ਵੀ ਜਿਹੜੇ ਸਥਾਨਕ ਸੀਨੀਅਰ ਲੀਡਰ ਨੇ shiromani akali dal ਦੇ, ਮਹੇਸ਼ਇੰਦਰ singh ਗਰੇਵਾਲ, ਇਹਨਾਂ ਸਾਰਿਆਂ ਨੂੰ ਉਹਦੇ ਵਿੱਚ ਪਾਇਆ ਕਮੇਟੀ 'ਚ। ਪਰ ਲੁਧਿਆਣਾ ਦੀ ਜਿਹੜੀ ਪੱਛਮੀ ਦੀ ਚੋਣ ਹੈ, ਉਹਦੇ ਵਿੱਚ shiromani akali dal sukhbir singh badal ਵਾਲੇ ਧੜੇ ਨੂੰ ਕਿੰਨੀਆਂ ਵੋਟਾਂ ਮਿਲਦੀਆਂ ਨੇ, ਉਹ ਜਿੱਤਦਾ, ਉਹਨਾਂ ਦਾ ਕੈਂਡੀਡੇਟ ਹਾਰਦਾ, ਜ਼ਮਾਨਤ ਬਚਦੀ ਹੈ, ਜ਼ਮਾਨਤ ਨਹੀਂ ਬਚਦੀ। ਹਾਲਾਂਕਿ ਪਰਉਪਕਾਰ singh ਘੁੰਮਣ ਨੇ ਜਿਹੜੇ, ਉਹਨਾਂ ਦਾ ਉਸ ਹਲਕੇ ਦੇ ਵਿੱਚ ਨਿੱਜੀ ਤੌਰ ਤੇ ਚੰਗਾ ਦਖਲ ਹੈ, ਲੋਕਾਂ ਨਾਲ ਵਾਕਫੀ ਚੰਗੀ ਹੈ, ਵਕੀਲ ਭਾਈਚਾਰੇ ਨਾਲ ਸੰਬੰਧਿਤ ਹੈ, ਪੰਜ ਵਾਰ ਪ੍ਰਧਾਨ ਰਹੇ ਨੇ ਬਾਰ ਦੇ। ਪਰ ਵੋਟਾਂ ਜਿਹੜੀਆਂ ਪੈਣੀਆਂ ਨੇ ਚੋਣ ਨਿਸ਼ਾਨ ਤੱਕੜੀ ਤੇ, ਕੀ ਉਹ ਜ਼ਮਾਨਤ ਬਚਾਉਂਦੀਆਂ ਨੇ, ਜਿੱਤਣ ਲਾਗੇ ਜਾਂਦੀਆਂ ਨੇ? ਉਹ ਪਰਉਪਕਾਰ singh ਘੁੰਮਣ ਦੀ ਪਰਫਾਰਮੈਂਸ ਨਹੀਂ ਮੰਨੀ ਜਾਣੀ, ਉਹ ਮੰਨਿਆ ਜਾਏਗਾ ਕਿ sukhbir singh badal ਜਿਹੜਾ ਨਵੇਂ ਸਿਰਿਓਂ ਪ੍ਰਧਾਨ ਬਣਿਆ ਉਹਦੀ ਪਰਫਾਰਮੈਂਸ ਕੀ ਹੈ। ਇਸ ਕਰਕੇ ਬੜਾ ਮਹੱਤਵਪੂਰਨ ਹੈ। ਉਂਝ sukhbir singh badal ਨੇ ਲੁਧਿਆਣੇ ਜਾ ਕੇ ਵੀ ਸਿੱਧਾ ਸਿਆਸੀ ਪੰਗਾ ਜਿਹੜਾ ਉਹ ਆਮ ਆਦਮੀ ਪਾਰਟੀ ਨਾਲ ਲਿਆ। ਉਹਨਾਂ ਨੇ ਕਿਹਾ ਕਿ ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ, ਸਤਿੰਦਰ ਜੈਨ ਇਹਨਾਂ ਨੂੰ punjab ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ, ਇਹ punjab ਦੀ ਸਰਕਾਰ ਚਲਾ ਰਹੇ ਨੇ, ਮੁੱਖ ਮੰਤਰੀ bhagwant mann ਸਿਰਫ ਮੋਹਰਾ ਬਣ ਗਏ ਨੇ। ਇਸ ਤਰੀਕੇ ਦੇ ਐਲੀਗੇਸ਼ਨ ਨੇ ਜਿਹੜੇ ਉਹ ਖੁੱਲ੍ਹ ਕੇ sukhbir Singh badal ਨੇ ਲਾਏ ਨੇ। ਇੱਕ ਵਾਰੀ sukhbir Singh badal ਦੀ ਗੱਲ ਵੀ ਸੁਣਾਂਗੇ, ਕਿਸ ਤਰ੍ਹਾਂ ਨਾਲ ਉਹਨਾਂ ਨੇ ਇਹ ਇਲਜ਼ਾਮਾਂ ਨੂੰ ਦੁਹਰਾਇਆ। ਪਰ ਉਹਨਾਂ ਨੇ ਇੱਕ ਹੋਰ ਬਹੁਤ ਵੱਡੀ ਗੱਲ ਕਹੀ ਹੈ। sukhbir badal ਕਹਿੰਦੇ ਜੇ punjab ਦੇ ਲੋਕ ਸਾਡੇ ਸਿਰ ਤੇ ਹੱਥ ਰੱਖਣ, ਸਾਡੀ ਸਰਕਾਰ ਬਣਾ ਦੇਣ, ਉਹ ਕਹਿੰਦੇ ਅਸੀਂ ਡਰੱਗ, ਗੁੰਡਾਗਰਦੀ ਤੇ ਗੈਂਗਸਟਰਵਾਦ ਨੂੰ ਖਤਮ ਕਰ ਦਾਂਗੇ। ਹਾਲਾਂਕਿ ਇਲਜ਼ਾਮ ਇਹ ਲਾਉਂਦੇ ਨੇ ਵਿਰੋਧੀ ਕਿ akali dal ਦੇ ਰਾਜ ਦੇ ਵਿੱਚ ਹੀ punjab ਦੇ ਵਿੱਚ ਨਸ਼ੇ ਵਧੇ, ਗੈਂਗਸਟਰਵਾਦ ਵਧਿਆ ਤੇ ਗੁੰਡਾਗਰਦੀ ਵਧੀ। sukhbir badal ਦੇ ਰਾਜ ਦੇ ਵਿੱਚ ਤਾਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ। ਹੁਣ sukhbir Singh badal ਕਹਿੰਦਾ ਹੈ ਕਿ ਜੇ punjab ਦੇ ਲੋਕ, ਜਦੋਂ punjab ਦੇ ਲੋਕ ਸਾਨੂੰ ਮੌਕਾ ਦੇਣਗੇ ਤੇ ਅਸੀਂ punjab ਦੀ ਨੁਹਾਰ ਬਦਲ ਕੇ ਰੱਖਾਂਗੇ। ਮਤਲਬ ਇਹ ਵੀ ਹੋ ਸਕਦਾ ਹੈ ਕਿ ਕੀ sukhbir Singh badal ਦਾ ਟਾਰਗੇਟ ਸਤਾਈ ਜਿੱਤਣਾ ਨਹੀਂ, ਕੀ ਉਹ ਬੱਤੀ ਬਾਰੇ ਸੋਚਣ ਲੱਗ ਗਏ ਹੋਣੀ, ਜਿਵੇਂ ਬੀਜੇਪੀ ਕਿਸੇ ਵੇਲੇ ਸੋਚਦੀ ਸੀ ਦਸ ਦਸ ਸਾਲ ਦੀ ਪਲੈਨਿੰਗ। ਉਹ ਕਹਿੰਦੇ ਜਦੋਂ ਸਾਨੂੰ ਸਾਡਾ ਲੋਕ ਸਾਨੂੰ ਮੌਕਾ ਦੇਣਗੇ, ਕੀ ਉਹ ਤੁਰੰਤ ਸਤਾਈ ਦੇ ਲਈ ਚਾਹਵਾਨ ਨਹੀਂ ਹੈ ਜਾਂ ਆਸਵੰਦ ਨਹੀਂ ਹੈ? ਇਹ ਕਈ ਤਰ੍ਹਾਂ ਦੇ ਸਵਾਲ ਨੇ। ਇਹ ਸਵਾਲ ਪੱਤਰਕਾਰਾਂ ਦੇ ਦਿਮਾਗ 'ਚ ਉਪਜਦੇ ਰਹਿੰਦੇ ਨੇ ਲੀਡਰਾਂ ਦੇ ਬਿਆਨ ਸੁਣ ਕੇ। sukhbir badal ਦਾ ਇੱਕ ਵਾਰੀ ਬਿਆਨ ਵੀ ਸੁਣ ਲਈਏ।
ਲਾਵਾਰਸ ਹੋਇਆ ਪਿਆ punjab. ਤੇ ਮੈਂ ਬੇਨਤੀ ਕਰਦਾ, ਮੈਂ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ ਦਸ ਸਾਲ ਐਕਸਪੈਰੀਮੈਂਟ ਕਰਕੇ ਦੇਖ ਲਿਆ। punjab ਦੀ ਅਸਲੀ ਵਾਰਿਸ ਪਾਰਟੀ akali dal ਹੈ, ਜਿਹਦੇ ਜਿਹਦੀ ਸੋਚਦੀ punjab ਪ੍ਰਤੀ ਹੈ। akali dal ਵਿਸ਼ਵਾਸ ਦਿਵਾਉਂਦਾ ਹੈ ਕਿ ਅਸੀਂ ਵਾਪਸ, ਤੁਸੀਂ ਸਾਡੇ ਸਿਰ ਤੇ ਹੱਥ ਰੱਖੋ, ਇੱਥੇ ਗੁੰਡਾਗਰਦੀ ਦਾ ਰਾਜ, ਟੈਰਰਿਜ਼ਮ ਦਾ ਰਾਜ, ਗੈਂਗਸਟਰ ਦਾ ਰਾਜ, ਆ ਡਰੱਗ ਪੁਸ਼ਰ ਦਾ ਰਾਜ ਸਾਰਾ ਖਤਮ ਕਰ ਦਾਂਗੇ, ਕਿਉਂਕਿ ਸਾਡੇ ਵਾਸਤੇ punjab ਜਾਨ ਹੈ। ਜੇ punjab ਡਿਸਟਰਬ ਹੁੰਦਾ ਤੇ ਸਭ ਤੋਂ ਵੱਡਾ ਨੁਕਸਾਨ akali dal ਦਾ, ਇਹਨਾਂ ਦਾ ਨਹੀਂ ਹੈ, ਆ ਜਿਹੜੀਆਂ ਨੈਸ਼ਨਲ ਪਾਰਟੀਆਂ ਇਹਨਾਂ ਦਾ ਨਹੀਂ ਹੈ। ਤੋ ਇਸ ਕਰਕੇ bring back your own party, ਆਪਣੀ ਪਾਰਟੀ ਨੂੰ ਤਗੜਾ ਕਰੋ। ਤੇ ਤੁਸੀਂ ਆਪਣੀ ਪਾਰਟੀ ਦੇ ਜੋ ਜਦੋਂ ਵੀ ਰਾਜ ਆਇਆ, ਤੁਸੀਂ ਦੇਖਿਆ ਕਿਵੇਂ punjab ਵਿੱਚ ਅਮਨ ਸ਼ਾਂਤੀ ਰਹੀ ਹੈ, ਭਾਈਚਾਰਕ ਸਾਂਝ ਰਿਹਾ ਤੇ ਡਿਵੈਲਪਮੈਂਟ ਰਹੀ। ਜਿਹੜਾ ਮੈਨੂੰ ਜਿੱਥੋਂ ਪਤਾ ਲੱਗਿਆ ਹੈ, ਆ ਸਸਪੈਂਡ ਕਿਉਂ ਕਰਦੇ ਆ? ਉਹਨਾਂ ਨੂੰ ਕਹਿੰਦੇ ਆ ਕਿ ਫਾਈਲ ਆ ਆ ਕਰੋ, ਜੇ ਨਹੀਂ ਕਰਦੇ ਉਹਨੂੰ ਕੱਢ ਦਿਓ। ਸਭ ਤੋਂ ਵੱਡ ਜੇ ਸਸਪੈਂਡ ਕਰਨਾ, ਸਭ ਜੇ ਕਰਪਸ਼ਨ ਰੋਕਣੀ ਹੈ punjab 'ਚ, ਆ ਸਿਸੋਡੀਏ ਨੂੰ, ਜੈਨ ਨੂੰ, ਸਾਰੇ ਇਹਨਾਂ ਦੇ ਜਿਹੜੇ ਦਿੱਲੀਓਂ ਆਏ ਆ, ਜਿਨ੍ਹਾਂ ਤੋਂ ਕੋਈ punjab ਤੋਂ ਬਾਹਰ ਨਹੀਂ ਜਾਂਦੇ, ਉਹ ਤਾਂ ਕਰਪਸ਼ਨ ਨਹੀਂ ਖਤਮ ਹੋਣੀ। ਇਕੱਲੇ ਕਰਪਸ਼ਨ ਕਰਨ ਵਾਸਤੇ ਆਏ ਆ, ਫਾਈਲਾਂ ਨੂੰ ਆਪਣੇ ਹਿਸਾਬ ਨਾਲ ਮੋੜਨਾ ਚਾਹੁੰਦੇ ਆ। ਤਾਈਓ ਬਹੁਤ ਅਫਸਰ ਛੱਡ ਕੇ ਦਿੱਲੀ ਡੈਪੂਟੇਸ਼ਨ ਤੇ ਜਾਣ ਨੂੰ ਤਿਆਰ ਹੋਏ ਬੈਠੇ ਹੈ, ਕਿਉਂਕਿ ਉਹ ਉਹਨਾਂ ਨੂੰ ਕਲੀਅਰ ਹੈ ਕਿ ਇਹਨਾਂ ਦੇ ਥੱਲੇ ਕੰਮ ਕਰਨਾ ਬਹੁਤ ਔਖਾ ਹੈ, ਕਿਉਂਕਿ ਇਹ ਇਕੱਲੇ ਲੁੱਟਦੇ ਆ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਨਾਲ ਦੀ ਨਾਲ ਤੁਸੀਂ ਆਪਣਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।